ਇੱਥੇ ਕੋਈ ਨਾ ਕੋਈ ਅੱਗ ਤਪਾਈ ਰੱਖਦੇ ਨੇ, ਕੋਈ ਨਾ ਕੋਈ ਅੱਗ ਤਪਾਈ ਰੱਖਦੇ ਨੇ, ਖੂਨ ਦੇ ਰਿਸ਼ਤੇ ਖੂਨ ਸੁਕਾਈ ਰੱਖਦੇ ਨੇ।
ਕਿਆ ਬਾਤ ਹੈ!
ਕੋਈ ਨਾ ਕੋਈ ਅੱਗ ਤਪਾਈ ਰੱਖਦੇ ਨੇ, ਖੂਨ ਦੇ ਰਿਸ਼ਤੇ ਖੂਨ ਸੁਕਾਈ ਰੱਖਦੇ ਨੇ। ਰਿਸ਼ਤੇਦਾਰ ਨਿਕੰਮੇ ਕਹਿਣਾ ਜਚਦਾ ਨਹੀਂ, ਰਿਸ਼ਤੇਦਾਰ ਨਿਕੰਮੇ ਕਹਿਣਾ ਜਚਦਾ ਨਹੀਂ, ਕੋਈ ਨਾ ਕੋਈ ਪੀੜ ਜੁਟਾਈ ਰੱਖਦੇ ਨੇ, ਕੋਈ ਨਾ ਕੋਈ ਪੀੜ ਜੁਟਾਈ ਰੱਖਦੇ ਨੇ। ਪੜ੍ਹ ਲਿਖ ਕੇ ਇੰਨੇ ਕੁ ਸਿਆਣੇ ਹੋ ਗਏ ਨੇ, ਪੜ੍ਹ ਲਿਖ ਕੇ ਇੰਨੇ ਕੁ ਸਿਆਣੇ ਹੋ ਗਏ ਨੇ, ਅਨਪੜ੍ਹ ਨੂੰ ਮੂਰਖ ਬਣਾਈ ਰੱਖਦੇ ਨੇ। ਪੜ੍ਹ ਲਿਖ ਕੇ ਇੰਨੇ ਕੁ ਸਿਆਣੇ ਹੋ ਗਏ ਨੇ, ਅਨਪੜ੍ਹ ਨੂੰ ਮੂਰਖ ਬਣਾਈ ਰੱਖਦੇ ਨੇ। ਦੇਖਣ ਨੂੰ ਜਿਉਂ ਪਾਣੀ ਠੰਡੇ ਝਰਨੇ ਦਾ, ਦੇਖਣ ਨੂੰ ਜਿਉਂ ਪਾਣੀ ਠੰਡੇ ਝਰਨੇ ਦਾ, ਬੁੱਕਲ ਦੇ ਵਿੱਚ ਅੱਗ ਲੁਕਾਈ ਰੱਖਦੇ ਨੇ,
ਵੈਰੀ ਗੁੱਡ, ਬਿਹਤਰੀਨ।
ਬੁੱਕਲ ਦੇ ਵਿੱਚ ਅੱਗ ਲੁਕਾਈ ਰੱਖਦੇ ਨੇ। ਨਾਮ ਦੇ ਰਿਸ਼ਤੇ ਹਨ, ਤਿਲਾਂ ਵਿੱਚ ਤੇਲ ਨਹੀਂ, ਨਾਮ ਦੇ ਰਿਸ਼ਤੇ ਹਨ, ਤਿਲਾਂ ਵਿੱਚ ਤੇਲ ਨਹੀਂ, ਫਿਰ ਵੀ ਐਵੇਂ ਰੋਬ ਜਮਾਈ ਰੱਖਦੇ ਨੇ, ਫਿਰ ਵੀ ਐਵੇਂ ਰੋਬ ਜਮਾਈ ਰੱਖਦੇ ਨੇ। ਧਰਤੀ ਵੰਡ ਲਈ, ਹੁਣ ਇਹ ਅੰਬਰ ਵੰਡਣਗੇ, ਧਰਤੀ ਵੰਡ ਲਈ, ਹੁਣ ਇਹ ਅੰਬਰ ਵੰਡਣਗੇ, ਇੱਕ ਦੂਜੇ ਨਾਲ ਸਿੰਗ ਫਸਾਈ ਰੱਖਦੇ ਨੇ, ਇੱਕ ਦੂਜੇ ਨਾਲ ਸਿੰਗ ਫਸਾਈ ਰੱਖਦੇ ਨੇ। ਆਖਰੀ ਸ਼ੇਰ ਹੈ, ਫਰਕ ਨਹੀਂ ਕੋਈ ਧਰਮੀ ਤੇ ਅਧਰਮੀ ਵਿੱਚ, ਫਰਕ ਨਹੀਂ ਕੋਈ ਧਰਮੀ ਤੇ ਅਧਰਮੀ ਵਿੱਚ, ਇੱਕ ਦੂਜੇ ਤੇ ਨਜ਼ਰ ਟਿਕਾਈ ਰੱਖਦੇ ਨੇ। ਖੂਨ ਦੇ ਰਿਸ਼ਤੇ ਖੂਨ ਸੁਕਾਈ ਰੱਖਦੇ ਨੇ, ਕੋਈ ਨਾ ਕੋਈ ਅੱਗ ਤਪਾਈ ਰੱਖਦੇ ਨੇ।
ਵੈਸੇ ਹਾਂ, ਠੀਕ ਹੈ ਜੀ।
ਪਹਿਲੀ ਵਾਰ ਮੈਂ ਪੜ੍ਹੀ ਕਵਿਤਾ ਬਾਲ ਸਭਾ ਵਿੱਚ ਖੜ੍ਹ ਕੇ, ਤਾੜੀਆਂ ਗੂੰਜੀਆਂ ਵਿੱਚ ਅਸਮਾਨੀ, ਸਿਰ ਨਿਵਾਇਆ ਦਰ ਤੇ। ਨੇੜੇ ਹੋਇਆ ਜਦ ਮਾਈਕ ਦੇ ਮੈਂ, ਮਨ ਵਿੱਚ ਕਾਂਬਾ ਛਿੜਿਆ। ਗਾਥਾ ਪੜ੍ਹੀ ਮੈਂ ਭਗਤ ਸਿੰਘ ਦੀ, ਕੰਨ ਤੇ ਹੱਥ ਸੀ ਧਰਿਆ। ਕੀਤਾ ਹਾਸਲ ਪਹਿਲਾ ਨੰਬਰ, ਵਾਹ ਵਾਹ ਸਭਨਾਂ ਕਰਿਆ। ਲਾਲ ਚਿਹਰਾ ਸੀ ਮੇਰਾ ਹੋਇਆ, ਪਿਆਰ ਨਾਲ ਅਧਿਆਪਕ ਪਿਆਰ ਅਧਿਆਪਕਾਂ ਕਰਿਆ, ਸਤਿਕਾਰ ਮੈਨੂੰ ਸਭ ਨੇ ਦਿੱਤਾ, ਜਗਜੀਤ ਜੋ ਅਨੋਖਾ ਕਰਿਆ, ਜਗਜੀਤ ਜੋ ਅਨੋਖਾ ਕਰਿਆ। ਧੰਨਵਾਦ।
ਨੀ ਨਾਨਕਾ ਗੁਣ ਚੰਗਿਆਈਆਂ ਤੱਤ, ਝੂਠ ਤੋਂ ਕਰ ਕਿਨਾਰਾ ਬੰਦੇ।
ਤੇ ਸਿੱਖ ਬੋਲਣਾ ਸੱਚ, ਤੇ ਸਿੱਖ ਬੋਲਣਾ ਸੱਚ। ਤੇਰੇ ਚਰਨਾਂ ਵਿੱਚ ਅਰਦਾਸ ਮੇਰੀ, ਹੋ ਜਾਵੇ ਰਹਿਮਤ ਤੇਰੀ। ਐਸਾ ਕੁਝ ਕਰ ਵਿਖਾਵਾਂ ਦਾਤਾ, ਮੁੱਕ ਜਾਵੇ ਹੇਰਾ ਫੇਰੀ। ਐਸਾ ਕੁਝ ਕਰ ਵਿਖਾਵਾਂ ਰੱਬਾ, ਤੇ ਮੁੱਕ ਜਾਵੇ ਹੇਰਾ ਫੇਰੀ। ਤੇ ਇੱਕ ਹੋ ਜੇ ਰਹਿਮਤ ਤੇਰੀ। ਉਹ ਬਿਨਾਂ ਦੋਸ਼ ਤੋਂ ਲੈਂਦੀ ਇੱਜ਼ਤ ਗਰੀਬਾਂ ਦੀ, ਨੇੜੇ ਹੋ ਕੇ ਸੁਣ ਲੈ ਬਾਤ ਨਸੀਬਾਂ ਦੀ। ਉਹ ਬਿਨਾਂ ਦੋਸ਼ ਤੋਂ ਲੈਂਦੀ ਇੱਜ਼ਤ ਗਰੀਬਾਂ ਦੀ, ਨੇੜੇ ਹੋ ਕੇ ਸੁਣ ਲੈ ਬਾਤ ਨਸੀਬਾਂ ਦੀ। ਤਾਈਓ ਤੇਰੇ ਦਰ ਤੇ ਸੀਸ ਝੁਕਾਵਾਂ ਮੈਂ, ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਜੀ ਦਾਤਾ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਕੋਈ ਹੈਂਕੜਿਆ ਬੰਦਾ ਕਿਸੇ ਨੂੰ ਮਾਰੇ ਨਾ, ਡੰਗ ਮਾਰਨਾ ਨਾ ਕੋਈ ਫਨ ਖਿਲਾਰੇ ਨਾ। ਜੀ ਦਾਤਾ ਡੰਗ ਮਾਰਨਾ ਨਾ ਕੋਈ ਫਨ ਖਿਲਾਰੇ ਨਾ। ਸੱਚ ਦੇ ਪੈਰਾਂ ਥੱਲੇ, ਸੱਚ ਦੇ ਪੈਰਾਂ ਥੱਲੇ ਨੈਣ ਵਿਛਾਵਾਂ ਮੈਂ। ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਜੀ ਦਾਤਾ ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਉਹ ਕੋਰੇ ਦਿਲ ਨੂੰ ਮਾਣ ਬਾਣੀਆਂ ਲੁੱਟੇ ਨਾ, ਬਲਦੀ ਅਗਣੀ ਉੱਤੇ ਤੇਲ ਕੋਈ ਸੁੱਟੇ ਨਾ। ਜੀ ਦਾਤਾ ਬਲਦੀ ਅਗਣੀ ਉੱਤੇ ਤੇਲ ਕੋਈ ਸੁੱਟੇ ਨਾ। ਸਚਿਆਈ ਦੀ ਮੂਰਤ ਮਨ ਵਸਾਵਾਂ ਮੈਂ, ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਜੀ ਦਾਤਾ ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਉਹ ਦਿਲ ਕਰ ਲੋ ਜੇ ਭੇਟਾ ਭੇਟ ਮਾਮੂਲੀ ਐ, ਸੱਚ ਬੋਲਿਆਂ ਚੜਨਾ ਪੈਂਦਾ ਸੂਲੀ ਐ। ਜੀ ਦਾਤਾ ਸੱਚ ਬੋਲਿਆਂ ਚੜਨਾ ਪੈਂਦਾ ਸੂਲੀ ਐ। ਸਿਰ ਦੇ ਕੇ ਤੇ ਰੁੱਸਿਆ ਯਾਰ ਮਨਾਵਾਂ ਮੈਂ, ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਜੀ ਦਾਤਾ ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਸਭ ਪਏ ਜੇ ਸੱਦਦਾ ਖੁਸ਼ੀ ਦੇ ਮੇਲੇ ਨੂੰ, ਵਿੱਚ ਉਜਾੜਾਂ ਲਾਵਾਂ ਖੁਸ਼ੀ ਦੇ ਮੇਲੇ ਨੂੰ। ਜੀ ਦਾਤਾ, ਵਿੱਚ ਉਜਾੜਾਂ ਲਾਵਾਂ ਖੁਸ਼ੀ ਦੇ ਮੇਲੇ ਨੂੰ। ਉਹ ਖੁਸ਼ੀਆਂ ਸੱਦਾਂ ਗਮੀਆਂ ਪੂਰਨ ਸਾਵਾਂ ਮੈਂ। ਜੇ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਜੀ ਦਾਤਾ ਮਿਹਰ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜੇ ਸ਼ੌਂਕ ਡੋਬ ਨਹੀਂ ਦਿੰਦੇ, ਚੰਗੇ ਸ਼ੌਂਕਾਂ ਨੂੰ ਪਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਲਗਾਤਾਰ ਇਹ ਚੱਲਦਾ ਰਹਿੰਦਾ, ਬਦਲਦੀ ਨਹੀਂ ਰਫ਼ਤਾਰ। ਲਗਾਤਾਰ ਇਹ ਚੱਲਦਾ ਰਹਿੰਦਾ, ਬਦਲਦੀ ਨਹੀਂ ਰਫ਼ਤਾਰ। ਜਿਹੜਾ ਇਸ ਨੂੰ ਸਮਝ ਨਾ ਸਕਿਆ, ਹੋ ਜਾਂਦਾ ਬੇਕਾਰ। ਜਿਹੜਾ ਇਸ ਨੂੰ ਸਮਝ ਨਾ ਸਕਿਆ, ਹੋ ਜਾਂਦਾ ਬੇਕਾਰ। ਵਿਹਲੇ ਰਹਿ ਕੇ ਨਸ਼ਿਆਂ 'ਚ ਪੈ ਕੇ, ਵਿਹਲੇ ਰਹਿ ਕੇ ਨਸ਼ਿਆਂ 'ਚ ਪੈ ਕੇ ਜੀਵਨ ਨਹੀਂਓ ਗਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ, ਚੱਲਦਾ ਸਮਾਂ ਸੰਭਾਲੀ ਦਾ। ਸਮਾਂ ਤਾਂ ਭਾਵੇਂ ਮਾੜਾ ਹੋਵੇ, ਸਮਾਂ ਤਾਂ ਭਾਵੇਂ ਮਾੜਾ ਹੋਵੇ, ਪਰ ਚੰਗਾ ਰਹੇ ਵਤੀਰਾ। ਸਮਾਂ ਤਾਂ ਭਾਵੇਂ ਮਾੜਾ ਹੋਵੇ, ਪਰ ਚੰਗਾ ਰਹੇ ਵਤੀਰਾ। ਨਿੱਕੀ ਨਿੱਕੀ ਗੱਲ ਦੇ ਉੱਤੇ ਕਰੀਦਾ ਨਹੀਂ ਕਚੀਰਾ। ਨਾ ਪੱਖੀ ਕਦੇ ਸੋਚ ਨਾ ਰੱਖੀ, ਹਾਂ ਚੋਂ ਸੁੱਖ ਹੀ ਭਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਮਤਲਬ ਲਾਲਚ ਬੇਈਮਾਨੀ ਖੁਸ਼ੀਆਂ ਨਹੀਂ ਹੰਢਾ ਸਕਦੇ। ਮਤਲਬ ਲਾਲਚ ਬੇਈਮਾਨੀ ਖੁਸ਼ੀਆਂ ਨਹੀਂ ਹੰਢਾ ਸਕਦੇ। ਪਿਆਰ ਸਾਦਗੀ ਸਬਰ ਸਿਆਣਪ ਅੰਬਰੀਂ ਉੱਡਣ ਲਾ ਸਕਦੇ। ਗੁੱਸੇ ਦਾ ਅੰਤ ਮਾੜਾ ਹੁੰਦਾ, ਗੁੱਸੇ ਦਾ ਅੰਤ ਮਾੜਾ ਹੁੰਦਾ, ਮਨ ਤੋਂ ਇਸ ਨੂੰ ਟਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ, ਚੱਲਦਾ ਸਮਾਂ ਸੰਭਾਲੀ ਦਾ। ਕਈ ਵਾਰ ਗੁਨਾਹ ਕਰਵਾ ਦਿੰਦੀ, ਕਈ ਵਾਰ ਗੁਨਾਹ ਕਰਵਾ ਦਿੰਦੀ ਹੁੰਦੀ ਜਦ ਜਵਾਨੀ। ਕਈ ਵਾਰ ਗੁਨਾਹ ਕਰਵਾ ਦਿੰਦੀ ਹੁੰਦੀ ਜਦ ਜਵਾਨੀ। ਦਾਗ ਲਵਾ ਕੇ ਬੈਠ ਜਾਂਦਾ ਜਦ ਹੁੰਦੀ ਅੱਖ ਮਸਤਾਨੀ। ਦਾਗ ਲਵਾ ਕੇ ਬੈਠ ਜਾਂਦਾ ਜਦ ਹੁੰਦੀ ਅੱਖ ਮਸਤਾਨੀ। ਮਾਰਦਾ ਰਹਿੰਦਾ ਹੱਥ ਮੱਥੇ ਤੇ, ਮਾਰਦਾ ਰਹਿੰਦਾ ਹੱਥ ਮੱਥੇ ਤੇ, ਹੋ ਜਾਂਦਾ ਜਦ ਚਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਗੁੱਸੇ ਦੇ ਵਿੱਚ ਗੁੱਸੇ ਦੇ ਵਿੱਚ ਮੱਤ ਖੋ ਜਾਂਦੀ, ਹੋ ਜਾਂਦਾ ਨੁਕਸਾਨ। ਕਚਹਿਰੀ ਥਾਣੇ ਪੈਸਾ ਲੱਗਦਾ, ਰੁਲ ਜਾਂਦਾ ਇਨਸਾਨ। ਜੇਲ੍ਹ ਵੀ ਕਰਵਾ ਹੈ ਦਿੰਦਾ ਜੀ, ਜੇਲ੍ਹ ਵੀ ਕਰਵਾ ਹੈ ਦਿੰਦਾ, ਰੌਲਾ ਕਈ ਵਾਰ ਨਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚੱਲਦਾ ਸਮਾਂ ਸੰਭਾਲੀ ਦਾ। ਝੋਰਿਆਂ ਤੇ ਪਛਤਾਵਿਆਂ ਵਿੱਚ ਨਾ ਪੈ ਜਾਵੀਂ ਹਰਜੀਤ।
ਝੋਰਿਆਂ ਵਿੱਚ ਪਛਤਾਵਿਆਂ ਵਿੱਚ ਨਾ ਪੈ ਜਾਵੀਂ ਹਰਜੀਤ, ਜੀਰੇ ਦੇ ਵਿੱਚ ਰਹਿਣ ਦਾ ਫਾਇਦਾ ਜੇ ਲਿਖੇਗਾ ਚੰਗੇ ਗੀਤ। ਧੀਰਜ ਦੇ ਨਾਲ ਕੰਮ ਕਰੀਦਾ, ਨਹੀਂ ਫਾਇਦਾ ਕੋਈ ਕਾਹਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚਲਦਾ ਸਮਾਂ ਸੰਭਾਲੀ ਦਾ। ਬੀਤ ਗਿਆ ਜੋ ਨਹੀਂ ਥਿਉਂਦਾ, ਚਲਦਾ ਸਮਾਂ ਸੰਭਾਲੀ ਦਾ। ਧੰਨਵਾਦ ਜੀ।
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਜੀ।